ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਟਿੰਕੂ ਡੈਰੀ ਫਾਰਮ ਤੇ ਪਹੁੰਚੇ ਆ, ਸ਼ਹਿਰ ਸੰਗਰੂਰ, ਸੋਹੀਆਂ ਰੋਡ, ਰਾਜਗੜ੍ਹ ਕਲੋਨੀ ਚ ਆ ਬਾਈ ਦਾ ਡੈਰੀ ਫਾਰਮ। ਜੇ ਗੱਲ ਕਰ ਲਈਏ, ਡੈਰੀ ਫਾਰਮ ਬਹੁਤ ਖੁੱਲਾ ਡੁੱਲਾ ਗਿਆ ਜੀ, ਕੈਮਰਾ ਸਾਰੇ ਬੰਨੇ ਘੁਮਾ ਦੀ। ਤਕਰੀਬਨ 60 ਤੋਂ 70 ਬਾਈ ਕੋਲੇ ਮੱਝਾਂ ਨੇ, 15 ਤੋਂ 20 ਸੱਜਣੋ ਗਾਵਾਂ ਨੇ। ਜਿਹੜਾ ਨਾਲ ਨਾਲ ਕੰਮ ਆ, ਕੰਮ ਬਾਈ ਦਾ ਹੈਗਾ ਨਾਲ ਨਾਲ ਵਪਾਰ ਦਾ, ਪਰ ਜਿਹੜਾ ਮੇਨ ਫੋਕਸ ਆ ਉਹ ਬਾਈ ਕਹਿੰਦਾ ਹੈਗਾ ਦੁੱਧ ਤੇ। ਪਸ਼ੂ ਅੱਜ ਤਿਆਰ ਦੁੱਧ ਵਾਲੇ ਦਿਖਾ ਦਾਂਗੇ, ਝੋਟੀਆਂ ਦਿਖਾ ਦਾਂਗੇ 12 ਤੋਂ 14, ਤੇ ਜਿਹੜਾ ਰੇਟ ਆ, ਰੇਟ 1,25,000 ਤੋਂ ਲਾ ਕੇ 1,60-70 ਹਜ਼ਾਰ ਤੱਕ ਹੋਣਾ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ ਤੇ ਕੱਲਾ ਕੱਲਾ ਪਸ਼ੂ ਖੋਲ ਕੇ ਤੋਰ ਕੇ ਦਿਖਾ ਦਾਂਗੇ, ਤੇ ਜਿਹੜਾ ਰੇਟ ਆ, ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾਓ ਪੰਡਤ ਜੀ, ਤੁਸੀਂ ਵੀ ਆ ਜਾਓ ਇੱਧਰਲੇ ਬੰਨੇ। ਹੋਰ ਕੀ ਹਾਲ ਆ ਬਾਈ?
sat shri Akal ਜੀ, ਹੋਰ ਠੀਕ ਠਾਕ ਜੀ?
ਚੜ੍ਹਦੀ ਕਲਾ।
ਹਾਂ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਹਾਂ ਜੀ, ਨਾਮ Tinku dairy farm, Rajgarh colony, Sohian road, Sangrur.
ਹਾਂਜੀ, ਆਪਣਾ ਕੀ ਨਾਮ ਆ ਸੱਜਣਾ ਫਿਰ?
ਮੇਰਾ ਨਾਮ ਸੁਨੀਲ ਹੈ ਜੀ।
ਸੁਨੀਲ ਪੰਡਤ ਆ।
ਹਾਂਜੀ।
ਸੁਨੀਲ ਵੀ ਮਸ਼ਹੂਰ ਆ ਸੰਗਰੂਰ 'ਚ ਨਾ।
ਹਾਂਜੀ।
ਦੁੱਧ ਦੀ ਕੰਮ ਆ ਸੁਨੀਲ ਆਪਣਾ ਵੀ?
ਦੁੱਧ ਦਾ ਕੰਮ ਹੈ ਜੀ।
ਬਚਦੇ ਨੇ 2 ਰੁਪਏ ਹੈ?
ਬਚਦੇ ਨੇ ਜੀ। ਹਾਂਜੀ।
ਮੈਂ ਬੰਦੇ ਕਹਿੰਦੇ ਨੇ ਬਚਦੇ ਨਹੀਂ,
ਨਹੀਂ ਜੀ, ਇਹ ਐਂ ਜੀ, ਜੇ ਬੰਦਾ ਮਿਹਨਤ ਕਰੇ ਫਿਰ ਬਚਦੇ ਨੇ ਜੀ।
ਫੇਰ ਬਚਦੇ ਨੇ ਜੇ ਘਰ ਦੇ ਸਾਰੇ ਮੈਂਬਰ ਲੱਗੇ ਰਹਿਣ ਨਾ।
ਹਾਂ ਹਾਂ ਜੀ, ਹਾਂ।
ਦੁੱਧ ਭਾਈ ਕੀ ਰੇਟ ਵਿਕ ਜਾਂਦਾ ਉਰੇ?
ਦੁੱਧ ਸਾਡਾ 80 ਰੁਪਏ ਤੋਂ ਲੈ ਕੇ 75 ਰੁਪਏ ਵੇਚਦੇ ਆ ਜੀ, ਦੁੱਧ ਪਿਓਰ ਹੁੰਦਾ।
ਠੀਕ ਆ ਗੱਲ, ਠੀਕ ਆ ਜੀ।
ਹਾਂ, ਚਵਾਵਾਂ ਦੁੱਧ ਵੇਚਦੇ ਆ।
ਹੁੰਦੀ ਆ ਕਮਾਈ ਵਧੀਆ?
ਹਾਂ ਹਾਂ, ਕਮਾਈ ਬਸ ਸਾਰਾ ਕੁਝ ਇਹਦੇ ਸਿਰ ਤੇ ਹੀ ਹੈ ਜੀ, 20 ਸਾਲ ਪੁਰਾਣਾ ਕੰਮ ਹੈ।
ਠੀਕ ਆ ਗੱਲ ਜੀ,
ਹਾਂ, ਜਿਹੜੀ ਮੈਂ ਦੱਸ ਦਾਂਗੇ ਉਨਾ ਹੀ ਦੁੱਧ ਹੋਊਗਾ, ਐ ਨਹੀਂ ਵਪਾਰੀਆਂ ਵਾਲਾ। ਸਾਡੀਆਂ ਮਈਆਂ ਹੁਣ ਵੀਡੀਓ ਬਣਵਾਵਾਂਗੇ, ਬਾਜ਼ਾਰ ਨਹੀਂ ਲੰਘੇ, ਡੰਗ ਤੇ ਮਈਆਂ ਨੇ।
ਹਾਂਜੀ ਠੀਕ ਆ ਗੱਲ।
ਹਾਂ, ਜਿਹੜੀ ਗੱਲ ਹੈ।
ਆ ਡੰਗ ਜੇ ਵਾਲਾ ਸੀਨ ਆ, ਐ ਮੰਨ ਲਓ ਵੀ 2-3 ਘੰਟੇ ਉੱਪਰ ਦੀ ਚੱਲੇ ਨੇ ਆ, ਉਹ ਹਿਸਾਬ ਨਾਲ।
ਹਾਂ, 2-3 ਘੰਟੇ ਮਈਆਂ ਲੇਟ ਨੇ, ਪਰ ਐ ਨਹੀਂ ਹੈਗਾ ਵੀ ਮਈਆਂ ਨੂੰ ਬਾਜ਼ਾਰ ਲੱਗੇ ਕੋਈ। ਮਈਆਂ ਸਾਰੀਆਂ ਜਿੰਨਾ ਦੁੱਧ ਕਹਾਂਗੇ ਓਨਾ ਦੁੱਧ ਹੋਊਗਾ ਮਈਆਂ ਥੱਲੇ।
ਤੇ ਬਾਕੀ ਦੁੱਧ ਜਿੰਨਾ ਬਾਈ ਕਹੂਗਾ ਉਹ ਡੰਗ ਦੋ ਡੰਗ ਤਸੱਲੀ ਕਰਾ।
ਹਾਂ, ਮੈਂ ਕਹਿੰਦਾ ਪੂਰੀ ਗਰੰਟੀ ਹੋਊਗੀ ਸਾਰੀ ਮੈਂ ਦੀ।
ਲੈ ਸੱਜਣੋ, ਇੱਕ ਨੰਬਰ ਵਾਲੀ ਝੋਟੀ ਤੋਂ ਸ਼ੁਰੂ ਕਰ ਲੈਂਦੇ ਆ। ਸੂਆ ਕਿਹੜਾ ਬਾਈ ਦਾ?
ਸੂਆ ਇਹਦਾ ਤੀਜਾ ਜੀ, 17 ਕਿਲੋ ਦੁੱਧ ਤਿਆਰ ਹੈ ਥੱਲੇ।
ਤੀਜਾ ਸੂਆ, 17 ਕਿਲੋ ਖਾਸਾ ਹੁੰਦਾ 17।
ਹਾਂ ਹਾਂ ਜੀ, ਪੂਰਾ।
ਕਰਾ ਦਾਂਗੇ ਤਸੱਲੀ।
ਹਾਂ ਜੀ ਹਾਂ, ਤਸੱਲੀ ਕਰਾ ਕੇ।
ਡੰਗ ਦੋ ਡੰਗ।
ਹਾਂ ਜੀ, ਦੋ ਡੰਗ ਚਵਾ ਕੇ।
ਚਬਾਈ ਦੀ ਕਿਵੇਂ ਬਾਈ?
ਚਵਾਈ ਦੀ ਬਿਲਕੁਲ ਓਕੇ ਹੋਣੀਆਂ ਸਾਰੀਆਂ ਮਈਆਂ, 100 ਦੀ 100 ਜਮਾ।
100 ਦੀ 100। ਕਿੰਨੇ ਕੁ ਦਿਨ ਦੀ ਸੂਈ ਆ?
ਸੂਈ ਦਾ ਹੋ ਗਏ 15 ਤੋਂ 20 ਦਿਨਾਂ ਦੀਆਂ ਸੂਈਆਂ ਸਾਰੀਆਂ ਮਈਆਂ ਦਾ ਸੂਆ, ਮੈਲੇ ਲੱਗੇ ਹੋਏ ਨਾ, ਦੁੱਧ ਤਿਆਰ ਤੇ ਆਣ।
ਮੈਲੇ ਮੂਲੇ ਲੱਗੇ ਆ। ਲੈ ਸੱਜਣੋ, ਇਹਦੇ ਕੋਲੇ 17 ਕਿਲੋ ਪਹਿਲੀ ਕੋਲੀ 17 ਤਿਆਰ ਆ। ਬਾਈ ਕਹਿੰਦਾ ਢਾਂਚਾ ਬਹੁਤ ਸੋਹਣਾ ਰੱਖਦੀ ਆ, ਜਿੱਦਾਂ ਪਾਕਿਸਤਾਨ ਵਾਲੀਆਂ ਮਈਆਂ ਦੀ ਗੱਲ ਕਰ ਲਈਏ ਨਾ, ਉਦਾਂ ਦਾ ਸਟਰਕਚਰ ਆ ਝੋਟੀ ਦਾ। ਥਣ ਲੇਵੇ ਦੀ ਸਾਫ਼ ਆ, ਆਰਡਰ ਕੁਆਲਿਟੀ ਬਹੁਤ ਸ਼ਾਨਦਾਰ ਆ ਗਈ। ਇਹਦਾ ਰੇਟ ਕੀ ਰਹੂ ਬਾਈ?
ਇਹਦਾ ਰੇਟ 1,75,000 ਰੁਪਈਆ ਹੋਊ।
1.75। ਤੇ ਹੁਣ ਮਾਰ ਦੇਗਾ ਰੀ ਆ 2 ਨੰਬਰ ਵਾਲੀ ਤੇ।
ਹਾਂ ਜੀ,
ਇਹਦਾ ਸੂਆ ਬਾਈ?
ਇਹ ਸੂਏ ਤੀਜੇ ਆ ਜੀ, 16 ਲੀਟਰ ਦੁੱਧ ਤਿਆਰ ਆ।
ਲੇਵਾ ਇਹਦਾ ਵੀ ਖਾਸਾ ਖਤਰਨਾਕ।
ਹਾਂ ਜੀ, ਬਸ ਲਵੇ ਵਾਲੀਆਂ ਮਈਆਂ ਨੇ ਸਾਰੀਆਂ,
ਠੀਕ ਹੈ ਗੱਲ। ਚੋਣ ਚ ਪਾਉਣ ਦੀ ਕਿਵੇਂ ਬਾਈ?
ਚੋਣ ਦੀਆਂ ਸਾਰੀਆਂ ਮਈਆਂ 100 ਦੀਆਂ 100 ਹੋਣਗੀਆਂ ਆਪਣੀਆਂ।
100 ਦੀ 100।
ਹਾਂਜੀ ਹਾਂ,
ਤੇ ਇਹਦੇ ਪੈਸੇ ਕਿੰਨੇ ਲਵਾਂਗੇ ਆਪਾਂ?
ਇਹਦਾ ਵੀ 1,70,000 ਰੁਪਈਆ ਜੀ, ਬਸ 5-4 ਹਜ਼ਾਰ ਦਾ ਉਹਲਾ ਹੋਊਗਾ ਬਸ।
ਠੀਕ ਹੈ ਵੀ 5-4 ਵਾਲਾ ਇੱਧਰ ਉੱਧਰ ਆ ਕੰਮ।
ਹਾਂ ਜਾਇਜ਼, ਹਾਂ ਹਾਂ, 5-10 ਹਜ਼ਾਰ ਤੇ ਕੰਮ ਕਰਦੇ ਆ, ਨਹੀਂ ਕਹਿੰਦੇ ਲੋਕਾਂ ਵਾਂਗੂ 2000 ਤੇ।
ਠੀਕ ਹੈ ਜੀ।
ਹਾਂ, ਦੁੱਧ ਤਿਆਰ ਵਾਲੀਆਂ ਮਈਆਂ ਨੇ ਸਾਰੀਆਂ।
ਇਹਦਾ ਵੀ 1.70 ਦੇ ਇਹਦੇ ਕੋਲੇ 16 ਤਿਆਰ। ਇਹਦਾ ਸੂਆ ਕਿਹੜਾ ਦੱਸਿਆ ਜੀ?
ਇਹਦਾ ਤੀਜਾ ਜੀ।
ਤੀਜਾ।
ਹਾਂਜੀ,
ਤੇ ਜਿਹੜੀ ਆ 3 ਨੰਬਰ ਤੇ ਆ ਗਈ, ਇਹਦਾ ਸੂਆ ਕਿਹੜਾ ਬਾਈ?
ਇਹਦਾ ਵੀ ਤੀਜਾ ਜੀ। ਹਾਂ, ਹਰਿਆਣੇ ਦੀਆਂ ਮਈਆਂ ਨੇ ਇਹ।
ਇਹਦਾ ਵੀ ਤੀਜਾ। ਠੀਕ ਹੈ, ਨਾਲੇ ਮੈਂ ਵਪਾਰੀ ਕੋਲ ਦੂਜੇ ਕੋਲ ਵੱਡੀ ਹੁੰਦੀ ਨਹੀਂ।
ਹਾਂਜੀ ਹਾਂਜੀ, ਇਹਦੇ ਥੱਲੇ ਵੀ 16-17 ਕਿਲੋ ਦੁੱਧ ਤਿਆਰ ਹੈ ਜੀ।
ਠੀਕ ਹੈ, ਚਬਾਉਣ ਵਾਲਾ ਮੈਂ ਕਹਿਣ ਵਾਲਾ ਹੋਇਆ ਨਾ ਕਈ ਵਾਰੀ, ਤਿਆਰੀ ਵਾਲਾ ਜਮਾ।
ਚਵਾਉਣ ਵਾਲਾ ਜਮਾ, ਚੋਣ ਵਾਲਾ। ਹਾਂਜੀ, ਨਾ ਨਾ, ਚੋਣ ਵਾਲਾ ਕਹਿਣ ਵਾਲਾ ਕੋਈ ਨਹੀਂ, ਤਿਆਰੀ ਵਾਲਾ ਜਮਾ। ਮੈਂ ਕਿਹਾ ਸਾਰੀਆਂ 100 ਦੀਆਂ 100 ਹੋਣਗੀਆਂ ਮਈਆਂ, ਗੰਦੀ ਚਵਾਈ ਦੀ ਮੈਂ ਨਹੀਂ ਲੈਂਦੇ।
ਚੋਣ ਚਬਾਉਣ ਦੀਆਂ ਸਾਰੀਆਂ 100 ਦੀਆਂ 100। ਠੀਕ ਹੈ ਜੀ।
ਹਾਂ, ਬੱਚੇ ਸਾਰੀਆਂ ਕਿਸੇ ਦਾ ਕੱਟਾ ਕਹਦੇ ਕੱਟੀਆਂ ਹੋਣਗੀਆਂ ਬੱਚੇ।
ਬੱਚੇ ਨਾਲ
ਹਾਂ, ਉਹ ਦੱਸ ਦਾਂਗੇ ਬਾਅਦ ਚ ਆਪਾਂ।
ਠੀਕ ਆ, ਉਹ ਦੱਸ ਦਾਂਗੇ। ਠੀਕ ਆ ਗੱਲ। ਇਹਦੇ ਪੈਸੇ ਕਿੰਨੇ ਲਵਾਂਗੇ ਬਾਈ ਆਪਾਂ?
1,75,000 ਦੀ ਮੈਂ ਦੇ ਦਾਂਗੇ ਜੀ।
1,75,000 ਦੀ। ਬਾਕੀ ਥਣ ਲੇਵੇ ਦੀਆਂ ਸੱਜਣੋਂ ਸਾਰੀ ਸਾਫ਼ ਨੇ, ਤਕਰੀਬਨ ਤਕਰੀਬਨ 100 ਦੀਆਂ 100 ਹੀ ਨੇ ਬਾਈ ਕਹਿੰਦਾ ਚਬਾਈ ਵਾਲੇ ਮਾਮਲੇ 'ਚ।
ਹਾਂ ਜੀ, ਸਾਡੇ ਕੋਲੇ 80-90 ਡੰਗਰਾਂ ਦੀ ਸੇਵਾ ਚ ਇੰਨਾ ਦੁੱਧ ਹੈ, ਜਦੋਂ ਕੱਲੀ ਕਰੀ ਮੈਂ ਜਾਊਗੀ ਦੁੱਧ ਹੋਰ ਕੱਢੂਗੀ।
ਠੀਕ ਆ ਜੀ। ਤੇ ਹੁਣ ਗਹਿਰੀ ਆ ਇਹਦੇ ਫੇਸ ਤੇ ਮਾਰਦੀ, ਇਹ ਮੈਨੂੰ ਪਹਿਲਾ ਸੂਆ ਲੱਗਦਾ ਆ, ਦੋ ਦੰਦ ਹੀ ਆ ਗਹਿਰੀ, ਉਹ ਸਿੰਗ ਸੁੰਗ ਆ ਗਿਆ ਜਮਾ ਬੰਦ ਤੇ ਲੇਵਾ ਬਹੁਤ ਕਮਾਲ ਦਾ ਜਿਹੜੇ ਹਿਸਾਬ ਨਾਲ ਦੋ ਦੰਦ ਆ।
ਆ ਜਾ। ਹਾਂ ਜੀ, ਹਾਂ ਪਹਿਲਾਂ ਜੀ ਦੋ ਦੰਦ ਕੱਟੀ ਹੈ ਜੀ, ਬੋਲੇ ਚੋਂ ਖਾਲੀ ਹੈ ਬਾਈ ਹਲੇ, ਪਰ 4 ਦਿਨਾਂ ਦੀ ਸੂਈ ਹੈ, ਬੋਲੇ ਚੋਂ ਖਾਲੀ ਹੈ।
ਕਿੰਨੇ ਦਿਨ ਦੀ ਸੂਈ ਆ ਬਾਈ?
ਲੇਵਾ ਦਾ ਝੋਟੀ ਜਦੋਂ ਦੁੱਧ ਤੇ ਆ ਕੇ ਤੁਰਿਆ ਨਹੀਂ ਜਾਣਾ।
ਵੱਡੀ ਫੁੱਲ ਆ ਨਾ ਚੋਣ ਚਬਾਉਣ ਦੀ ਆ ਵੱਡੀ ਤਾਂ ਇਹ ਕਹਿ ਸਕਦੇ ਆ ਆਪਾਂ ਦੂਜੇ ਤੀਜੇ ਸੂਏ ਵਾਲੀ ਜਿੱਡੀ ਆ ਬਾਈ ਹਨਾ।
ਹਾਂ, ਕੱਦ ਬਹੁਤ ਆ ਝੋਟੀ ਦਾ, ਚੋਣ ਦੀ ਮੈਂ 100 ਦੀ 100 ਹੈ। ਹਾਂ ਜੀ ਹਾਂ, ਕੱਦ ਬੜਾ।
ਆ ਫੁੱਲ ਵੱਡਾ ਹੀ ਆ, ਜਿੱਦਾਂ ਆਪਾਂ ਕਹਿ ਲਈਏ ਕੋਈ ਮਾਰਵਾੜੀ ਬਸ਼ੇਰੇ ਦਾ ਕੱਦ ਹੁੰਦਾ ਓਡਾ ਕੱਦ ਆ ਕੱਟੀ ਦਾ। ਕਿੰਨਾ ਹੁਣ ਹਾਜ਼ਰ ਹੈ?
ਹੁਣ 12 ਕਿਲੋ ਆ ਜੀ ਦੁੱਧ, ਕੱਟੀ ਨੇ 15-16 ਕਿਲੋ ਦੇਣਾ।
ਕਿੰਨੇ ਦਿਨ ਦੀ ਸੂਈ ਆ ਬਾਈ?
ਸੂਈ ਨੂੰ ਚੌਥਾ ਦਿਨ ਅੱਜ, ਪੂਰਾ 12 ਐਨ ਜਮਾ।
ਚੌਥੇ ਦਿਨ 12 ਹੈਗਾ। ਪੈਸੇ ਕਿੰਨੇ ਲੈ ਲਾਂਗੇ ਇਹਦੇ?
ਕੱਟੀ 170 ਦੀ ਦੇ ਦਾਂਗੇ, 70,000 ਦੀ ਦੇ ਦਾਂਗੇ।
1,70,000 ਦੀ।
ਐ ਨਹੀਂ ਕੋਈ ਲੋਕਾਂ ਵਾਲਾ 2-2.5 ਨਹੀਂ।
ਤੇ ਵੱਡੀ ਆ ਗਈ ਫੁੱਲ ਹਨਾ,
ਹਾਂ, ਫੁੱਲ ਵੱਡੀ ਝੋਟੀ ਹੈ
ਆ ਵੱਡੀ ਆ ਗਈ ਸੱਜਣੋਂ ਫੁੱਲ। ਤੇ ਹੁਣ ਆ ਗਈ ਬੂਰੀ। ਇਹਦਾ ਮੇਰਾ ਖਿਆਲ ਆ ਬਾਈ ਪੰਜਵਾਂ ਨੰਬਰ ਆ।
ਇਹ। ਹਾਂ ਜੀ, ਦੂਜਾ ਸੂਆ ਜੀ, ਪਹਿਲਾਂ ਨੇ ਦੁੱਧ ਕੱਢਿਆ 14-15 ਕਿਲੋ, ਬੋਲੇ ਚੋਂ ਖਾਲੀ ਹੈ ਉਸ ਟਾਈਮ, ਅੱਜ ਬੋਲੇ ਚੋਂ ਖਾਲੀ ਹੈ।
ਠੀਕ ਹੈ। ਇੱਕ ਇਹ ਸੱਜਣ ਦੀ ਖਾਸੀਅਤ ਆ ਵੀ ਜਿਹੜੇ ਲੇਵੇ ਨੇ ਬਿਲਕੁਲ ਫਿਕਸ ਜਿਹੇ ਨੇ ਬਾਈ, ਟੁੱਟਮਾ ਨਹੀਂ ਹੈਗਾ ਹਨਾ,
ਹਾਂ ਜੀ, ਟੁੱਟਮਾ ਲੇਵਾ ਨਹੀਂ, ਚਵਾਈ 100 ਦੀ 100 ਹੋਊ ਆਪਣੀ ਮੈਂ ਦੀ,
ਸ਼ਰਲਾ ਛਿੱਟਾ ਕੋਈ ਟਾਈਟ ਫਾਈਟ 100 ਦੀ 100 ਬੂਰੀ ਜਮੇ।
ਜਮਾ ਹੀ ਨਹੀਂ ਮੈਂ ਕਿਸੇ ਦਾ, ਐਨ ਓਕੇ ਹੋਣਗੀਆਂ ਮੱਝਾਂ ਜਮਾ ਜਮਾ 100 ਦੀ 100।
ਕਿੰਨੇ ਦਿਨ ਦੀ ਸੂਈ ਆ?
ਅੱਜ ਵੀ 4-5 ਦਿਨ ਦੀ ਸੂਈ ਹੈ ਜੀ, ਦੁੱਧ ਹੁਣ 14 ਕਿਲੋ ਹੋਊ।
ਕਿੰਨਾ ਦੁੱਧ ਆ ਹੁਣ? 14।
ਹਾਂ, ਅਸੀਂ 12 ਕਹਿ ਕੇ ਦੇਵਾਂਗੇ, ਹੁਣ ਦੁੱਧ ਕੱਢੂ ਮੈਂ ਦੱਸਦੀ ਹੈ
ਆਪਣੇ ਕੋਲੇ ਆਇਆ ਕਿਹੜਾ ਜਾਦੂ ਆ ਵੀ 4 ਦਿਨ ਚ 14 ਕਰ ਜਾਂਦੀ ਆ? ਘੁਮਾ ਲਿਆ ਕੇਰਾ ਹੋਰ ਘੁਮਾ ਲਿਆ।
ਨਹੀਂ 12 ਕਿਲੋ, 12-13 ਕਿਲੋ ਮਈਆਂ ਹੀ ਦੁੱਧ ਵਾਲੀਆਂ ਨੇ ਜੀ, ਕੱਦ ਕਾਠ ਵਾਲੀਆਂ ਨੇ, ਉਹ ਬਰੀਕ ਮੈਂ ਨਹੀਂ ਲੈਂਦੇ।
ਠੀਕ ਆ ਗੱਲ। ਨਾੜਾ ਨੂੜਾ ਦਿਖਾ ਨਹੀਂ ਗਈ, ਆਰਡਰ ਤੇ ਬਹੁਤ ਆ ਗਈਆਂ ਤੇ ਖਾਸ ਕਰ ਬੂਰੀ ਦੀ ਡਿਮਾਂਡ ਵੀ ਜ਼ਿਆਦਾ ਰਹਿੰਦੀ ਆ।
ਹਾਂ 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 ਜੀ, ਤੇਲੀਆ ਬੂਰੀ ਆ, ਕਾਲੀ ਬੂਰੀ ਜਿਹਨੂੰ ਆਪਾਂ ਕਹਿੰਦੇ ਆ।
ਹਾਂ ਤੇ ਪਿਓਰ ਬੂਰੀ ਆ ਗਈ, ਆਰਡਰ ਬਹੁਤ ਕਮਾਲ ਦਾ ਰੱਖਦੀ ਆ ਤੇ ਬਾਕੀ ਬਾਡੀ ਵਾਲੇ ਮਾਮਲੇ 'ਚ ਵੀ ਸ਼ਾਨਦਾਰ ਹੈ।
ਨਾੜਾ 15 ਕਿਲੋ ਦਾ ਖਾਰਕੀ ਨੇ ਦੁੱਧ ਕੱਢਿਆ ਜੀ ਇਹਨੇ ਪਲੂਣ।
15 ਕਿਲੋ ਖਰੀਦ ਆਪਣੀ ਹਰਿਆਣੇ ਦੀ ਬਾਈ,
ਹਾਂ ਜੀ, ਹਾਂ, ਇਹ ਸ਼ਾਇਦ ਲਹਿਰੇ ਤੋਂ ਆਈ ਹੈ ਜੀ।
ਲਹਿਰੇ ਤੋਂ, ਹਰਿਆਣੇ ਦਾ ਬਾਰਡਰ ਜਿਹੀ ਆ ਗਿਆ।
ਹਾਂਜੀ, ਲਹਿਰ, ਹਾਂ ਬਾਰਡਰ ਤੇ ਹੀ ਆ ਗਿਆ ਉਧਰ ਹੀ ਸਾਰਾ।
ਇਹਦੇ ਪੈਸੇ ਕਿੰਨੇ ਲਵਾਂਗੇ ਫਿਰ?
ਇਹਦਾ ਜਮੀ ਲੈਣ ਦਾ 1,70,000 ਰੁਪਈਆ, ਛੋੜ ਛਾੜ ਕਰ ਦਾਂਗੇ ਜੇ ਕੋਈ ਵੀਰ ਸੱਜਣ ਆਊਗਾ, ਮਾਨ ਤਾਂ ਹੁੰਦਾ।
1,70 ਦੀ। ਕਿੰਨਾ ਕੁ ਦੁੱਧ ਪਾ ਸਕਦੀ ਆ?
ਦੁੱਧ ਅਗਲਾ 16 ਮਨ ਕਿੱਲੇ ਤੇ ਦੁੱਧ ਤਾਂ ਵੱਧ ਕੱਢੂਗੀ।
ਠੀਕ ਹੈ ਜੀ। ਵੀ 14 15 ਪਾਇਆ ਪਹਿਲਾਂ ਨੇ।
ਹਾਂ, ਅੱਜ ਇਹ ਥੱਲੇ। ਹਾਂ ਹਾਂਜੀ ਹਾਂਜੀ
ਆ ਜਾ ਆ ਜਾ, ਲਿਆ ਚੋਬਰਾ ਅਗਲੇ ਨੰਬਰ ਵਾਲੀ ਲਿਆ। ਬੂਰੀ ਬਾਈ ਕੋਲ ਇੱਕੋ ਹੀ ਆ, ਬਾਕੀ ਤਕਰੀਬਨ ਮੋਹਰਾ ਜੀ ਪੈਂਦੀਆਂ ਨੇ।
ਹਾਂ, ਇਹ ਵੀ ਪਹਿਲਣ ਝੋਟੀ ਹੈ ਜੀ, ਸੂਈ ਨੂੰ ਹੋ ਗਿਆ ਇਹਨੂੰ 15 ਨਾ।
ਇਹਦਾ ਸੂਆ ਪਹਿਲਾਂ ਕਿ ਦੂਜਾ ਬਾਈ? ਕਿੰਨੇ ਕੁ ਦਿਨ ਦੀ ਸੂਈ ਹੋ ਗਈ? 15। ਮੈਲੇ ਮੂਲੇ ਚੱਲ ਗਈ।
ਹਾਂਜੀ, ਤਿਆਰ ਦੁੱਧ ਹੈ, ਮੈਲਾ ਮੂਲਾ ਚੱਲ ਗਈ ਜੀ,
ਪਹਿਲਣਾ ਦੇ ਲੇਵੇ ਵੀ ਬੜੇ ਸ਼ਾਨਦਾਰ ਨੇ
ਬਸ ਦੁੱਧ ਵਾਲੀ ਮੈਂ ਲੈਂਦੇ ਆ ਵੀਰ।
ਵੀ ਨਾਲ ਨਾਲ ਦੁੱਧ ਦਾ ਕੰਮ ਆ ਨਾ।
ਹਾਂ, ਨਾਲ ਦੁੱਧ ਦਾ ਕੰਮ ਹੈ, ਜਿਹੜੀ ਵਿਕ ਗਈ ਜਿਹੜਾ ਦੁੱਧ ਪਾਉਂਦੀ ਹੈ।
ਇਹਦੇ ਕੋਲ ਕਿੰਨਾ ਹਾਜ਼ਰ ਹੈ ਹੁਣ?
ਇਹ ਥੱਲੇ ਦੁੱਧ 13 12 ਕਿਲੋ ਕਹਿੰਦੇ ਆਪਾਂ, 14-15 ਕਿਲੋ ਦੁੱਧ ਝੋਟੀ ਕੱਢੂਗੀ, ਸਾਡੇ ਕੋਲ ਪਰਸੋਂ ਹੀ ਆਈ ਆ ਹਲੇ ਇਹ।
ਠੀਕ ਹੈ। ਹੁਣ ਕਿੰਨਾ?
ਹਾਂ, ਹੁਣ 13 13 ਠੰਡਾ 13, ਚਲੋ 12 ਮੰਨ ਲਓ।
13 ਕਿਲੋ। ਠੀਕ ਹੈ ਜੀ,
ਹਾਂ, ਜਿਹੜਾ ਵੀ ਉਹਦਾ ਕਣਕ ਕਿਲੋ ਵਧੇ ਘਟੇ ਨਾ।
ਠੀਕ ਹੈ ਗੱਲ। ਹਾਂ, ਇਹ ਬਾਈ ਦੀ ਇੱਕ ਗੱਲ ਬਹੁਤ ਚੰਗੀ ਲੱਗੀ। ਬਾਈ ਕਹਿੰਦਾ ਕਿਲੋ ਖੰਡ ਵਧ ਹੀ ਜਾਵੇ ਜਦੋਂ ਕੋਈ ਭਰਾ ਆਵੇ ਯਾਰ, ਘਟਣ ਵਾਲਾ ਸੀਨ ਨਾ ਹੋਵੇ ਹਨਾ। ਇਹਦੇ ਪੈਸੇ ਬਾਈ ਕਿੰਨੇ ਲਵਾਂਗੇ ਆਪਾਂ?
ਇਹਦਾ 1,35,000 ਦੀ ਝੋਟੀ ਦੇ ਦਾਂਗੇ ਜੀ।
ਇਹ ਕੱਟੀ ਦੇ ਦਾਂਗੇ ਬਾਈ ਕਹਿੰਦਾ 1.35 ਦੀ। ਦੁੱਧ ਸੱਜਣੋ 13 ਕਿਲੋ ਹੀ ਹਾਜ਼ਰ ਹੈ, 15 ਦਿਨ ਦੀ ਸੂਈ ਆ, ਪਹਿਲਣ ਕੱਟੀ ਆ। ਤੇ ਜਿਹੜੀ ਆ ਮੱਝ ਆ ਗਈ, ਇਹਦਾ ਸੂਆ ਕਿਹੜਾ ਹੋਊਗਾ ਜੀ?
ਇਹ ਝੋਟੀ ਦੂਜੇ ਸੂਏ ਜੀ।
ਦੂਜਾ।
ਹਾਂਜੀ।
ਕਿੰਨੇ ਦਿਨ ਦਾ ਸੂਆ ਇਹਦਾ?
ਇਹਦਾ ਸੂਆ ਹੋ ਗਿਆ 10 ਦਿਨ।
10 ਦਿਨਾਂ ਦੀ।
ਹਾਂਜੀ ਹਾਂਜੀ।
ਇਹਨੂੰ ਥਣ ਬੜਾ ਸੋਹਣਾ ਲੱਗਿਆ ਨਾ। ਕਿੰਨਾ ਕੁ ਹਾਜ਼ਰ ਹੈ ਹੁਣ?
ਦੁੱਧ ਠੰਡਾ ਹੈ ਥੱਲੇ 12 ਕਿਲੋ ਐਨ ਬਿਲਕੁਲ ਠੰਡਾ, ਉਹਦਾ ਚਾਹੇ 14 ਕਹਾ ਲਓ, 12 ਲੀਟਰ ਦੁੱਧ ਠੰਡਾ ਹੈ ਨਾ, ਠੰਡਾ ਦੁੱਧ 12, ਝੱਗਾਂ ਵਾਲਾ 14 ਮਿਣ ਲਓ।
ਝੱਗ ਝੁੱਗ ਜੀ ਵਾਲਾ 14 ਹੋਊ। ਠੀਕ ਹੈ ਗੱਲ।
ਹਾਂਜੀ।
ਕੱਦ ਕਾਠ ਸੋਹਣਾ ਕੱਟੀ ਦਾ। ਤੇ ਚਬਾਈ ਦੀ ਕਿਵੇਂ ਬਾਈ?
ਕੱਦ ਹਾਂਜੀ। ਚਵਾਈ ਦੀ 100 ਦੀ 100 ਆ ਵੀਰੇ, ਜਮਾ ਮੋਟੀ ਚਵਾਈ ਹੈ।
ਤਕਰੀਬਨ ਮੱਝਾਂ ਸਾਰੀ ਖਰੀਆਂ ਲੈਂਦੇ ਆਪਾਂ।
ਹਾਂ, ਖਰੀਆਂ ਹੀ ਲੈਂਦੇ ਆ ਵੀਰੇ, ਦੁੱਧ ਦੇ ਉਸ ਹਿਸਾਬ ਨਾਲ ਲੈਂਦੇ ਆ।
ਕਿੰਨਾ ਕੁ ਦੁੱਧ ਪਾ ਸਕਦੀ ਹੈ ਇਹ?
ਦੁੱਧ ਕੱਢੂਗੀ ਇਹ 14 ਕਿਲੋ ਜੀ, ਕੋਈ 18 19 ਨਹੀਂ ਕਹਿੰਦੇ।
ਠੀਕ ਹੈ।
ਹਾਂਜੀ, ਭਾਅ ਬੜਾ ਲੋਟ ਹੈ।
ਕਿੰਨੇ ਕੁ ਪੈਸੇ ਲੈ ਲਾਂਗੇ?
1,15,000 ਦੀ ਝੋਟੀ ਦੇ ਦਿਆਂਗੇ ਬਸ, ਫਿਕਸ ਜਾਂ ਰੇਟ।
ਕਰ ਦਾਂਗੇ ਥੋੜੀ ਜਿਹੀ ਮਾਫੀ।
ਹਾਂ, ਹੋਰ ਜਿਹੜੇ ਤੇਰੀ ਵੀਡੀਓ ਦੇਖ ਕੇ ਆਊਗਾ ਉਹਨੂੰ 2000 ਹੋਰ ਛੱਡ ਦਾਂਗੇ ਜਿਹੜਾ ਵੀਰ ਦੀ।
ਆ ਮਾਫੀ ਥੋੜੀ ਵਾਲੀ ਬਾਈ ਕਹਿੰਦਾ ਕਿ ਕਰ ਦਾਂਗੇ। ਠੀਕ ਹੈ, ਠੀਕ ਹੈ ਗੱਲ। ਤੇ ਹੁਣ ਗੈਰੀ ਇੱਕ ਝੋਟੀ ਬਾਹਲੀ ਖਤਰਨਾਕ ਲਈ ਆਉਂਦਾ ਬਾਈ ਯਾਰ ਕਿ ਇਹ ਦਿਖਾਈ ਸਮਾਰ ਕੇ, ਇਹਦੇ ਫੇਸ ਤੇ ਮਾਰੀ ਕੈਮਰਾ ਪਹਿਲਾਂ।
ਹਾਂ ਇਹ ਝੋਟੀ ਗੰਗਾ ਨਗਰ ਤੋਂ ਆਈ ਲਈ ਹੈ ਜੀ।
ਆ ਸਿੰਗ ਸੁੰਗ ਬਾਹਲਾ ਸ਼ਾਨਦਾਰ ਲੱਗਿਆ।
ਹਾਂ ਜੀ, ਰਾਜਸਥਾਨ ਦੀ ਗੰਗਾ ਨਗਰ ਤੋਂ ਆਈ ਹੈ ਝੋਟੀ। ਇਹ ਮੰਡੀ ਲੱਗੀ ਹੋਈ ਝੋਟੀ, ਉੱਥੋਂ ਮੰਡੀ ਚੋਂ ਲਈ ਹੈ।
ਠੀਕ ਹੈ ਜੀ।
ਦੁੱਧ ਕੱਢੂਗੀ ਝੋਟੀ 17 18 ਕਿਲੋ। ਹੁਣ ਲੇਵਾ ਬੜਾ ਫਿਕਸ ਹੈ ਝੋਟੀ ਦਾ ਹਾਲੇ ਤਾਂ।
ਇਹਦਾ ਲੇਵਾ ਹੀ ਦੱਸ ਦੇ ਪਹਿਲਾਂ। ਕੱਦ ਵੀ ਸੋਹਣਾ।
ਹਾਂ, ਬਿਲਕੁਲ ਤਾਜੀ ਹੈ ਨਾ।
ਕਿੰਨੇ ਦਿਨ ਦੀ ਸੂਈ ਬਾਈ?
ਇਹ 4 ਦਿਨ ਦੀ ਸੂਈ ਹਾਲੇ, ਬੋਲੇ ਚੋਂ ਖਾ ਲਓ।
ਸੂਆ ਦਾ
ਦੂਜਾ ਸੂਆ ਜੀ।
ਦੂਜਾ।
ਹਾਂਜੀ ਹਾਂ।
ਕਿੰਨਾ ਹਾਜ਼ਰ ਹੈ ਹੁਣ?
ਇਸ ਟਾਈਮ ਹੋਊ 13 14 ਕਿਲੋ ਹੋਊਗਾ ਦੁੱਧ।
ਕਿੰਨਾ ਕੁ ਪਾ ਸਕਦੀ ਹੈ?
ਦੁੱਧ ਜ਼ਿਆਦਾ ਤਾਂ ਲੋਕਾਂ ਵਾਂਗੂ 20 22 ਦਾ ਕਹਿੰਦੇ, 16 ਲੀਟਰ ਦੁੱਧ ਠੰਡਾ ਪਾਊਗੀ ਜੀ।
ਘੁਮਾ ਦੇ ਕੇਰਾਂ ਹੋਰ, ਘੁਮਾ ਦੇ ਕੇਰਾਂ ਹੋਰ, ਕਿਉਂਕਿ ਇਹ ਫਿਰ ਗੰਗਾ ਨਗਰ ਵਾਲੀ ਝੋਟੀ ਹੈ, ਇਹਨੂੰ ਕਿਰਾਂ ਹੋਰ ਦਿਖਾਵਾਂਗੇ।
ਘੁਮਾ ਦੇ ਝੋਟੀ ਫੇਰ ਮਾੜੀ ਜੀ। ਹਾਂ,
ਗਹਿਰੀ ਐਨ ਦਿਖਾ ਦੀ ਸਮਾਰ ਕੇ ਟਕਾ ਕੇ
16 ਕਿਲੋ ਐ ਠੰਡਾ ਪਾ ਦੂਗੀ ਬਾਈ।
ਆ। ਤੇ ਬਾਕੀ ਬਣਾਵਟ ਬਹੁਤ ਚੰਗੀ ਆ ਹਨਾ, ਕਿਉਂਕਿ ਪਸ਼ੂ ਦੀ ਬਣਾਵਟ ਹੀ ਦੱਸ ਦਿੰਦੀ ਆ ਜਿਹੜੇ ਜਾਣਕਾਰ ਸੱਜਣ ਨੇ ਵੀ ਯਾਰ ਇਹ ਦੁੱਧ ਕਿੰਨਾ ਕੁ ਪਾ ਸਕਦੀ ਹੈ।
ਹਾਂ, ਬਣਾਵਟ ਇੱਕ ਨੰਬਰ। ਹਾਂਜੀ ਹਾਂਜੀ।
ਜਿੱਦਾਂ ਦਾ ਇਹਨੂੰ ਥਣ ਲੱਗਿਆ ਤੇ ਜਿੱਦਾਂ ਦੀ ਬਾਈ ਕਹਿੰਦਾ ਦੀ ਚਬਾਈ ਆ ਤੇ ਜਿੱਦਾਂ ਦਾ ਨਾ ਇਹਦਾ ਲੇਵਾ ਤੇ ਸਿੰਗ ਦਾ ਡਿਜ਼ਾਈਨ A to Z ਹੀ ਕਹਿ ਸਕਦੇ ਆ। ਝੋਟੀ ਵੀ ਯਾਰ ਬਾਹਲੀ ਸ਼ਾਨਦਾਰ ਆ ਹਰੇਕ ਪੱਖ ਤੋਂ। ਇਹਦਾ ਰੇਟ ਕੀ ਰਹੂਗਾ ਬਾਈ?
ਬਾਈ ਇਹਦਾ ਜਮੀ ਲੈਣ ਦੇਣ 1,65,000 ਰੁਪਈਆ।
1.65 ਦੀ।
ਹਾਂਜੀ,
ਥੋੜੇ ਘਾਣੇ ਵਿੱਚੋਂ ਡਾ ਦਾਂਗੇ।
ਡਾ ਦਾਂਗੇ ਜਦੋਂ ਤੁਸੀਂ ਕਹੋਗੇ ਵੀਰ ਦਾ ਜਦੋਂ।
ਠੀਕ ਹੈ ਗੱਲ। ਤੇ ਹੁਣ ਗਹਿਰੀ ਆ ਮੱਝ ਤੇ ਮਾਰ ਦੇ ਕੈਮਰਾ।
ਇਹ ਵੀ ਝੋਟੀ ਹਰਿਆਣਾ ਦੀ, ਤੀਜਾ ਸੂਆ ਜੀ।
ਤੀਜਾ। ਇਹਦੀਆਂ ਨਾੜਾਂ ਨੂੜਾਂ ਦਿਖਾਈ ਗਹਿਰੀ ਹੱਥੋਂ ਕੋਲ।
ਹਾਂ, ਇਹ ਇੱਕ ਸੂਆ ਆਪਾਂ ਪਿਛਲੇ ਸਾਲ ਘਰੇ ਚੋਈ ਹੋਈ ਹੈ ਜੀ।
ਠੀਕ ਹੈ ਜੀ।
ਹਾਂ, ਦੁਬਾਰਾ ਸੂਈ ਆਪਣੇ ਲਵੇ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਸੂਈ ਨੂੰ ਹੋ ਗਏ ਹੋਣਗੇ 15 ਦਿਨ ਜੀ।
ਸੂਆ ਕਿਹੜਾ?
ਸੂਆ ਤੀਜਾ।
ਦੁੱਧ ਕਿੰਨਾ ਹੁਣ?
ਦੁੱਧ ਹੁਣ 14 ਜੀ, ਕੋਈ 16 17 ਨਹੀਂ ਕਹਿੰਦੇ, ਦੁੱਧ ਕੱਢਦੀ ਆਊ 15 16 ਲੀਟਰ
ਲੇਵੇ ਦੇ ਹਿਸਾਬ ਨਾਲ ਜੇ 20 ਕਹਿੰਦੇ ਆਪਾਂ ਹਨਾ।
ਵੀ। ਬਸ ਆਪਾਂ ਉਹ ਜਿਹੜਾ ਦੁੱਧ ਉਹੀ ਕਹਿਣਾ, ਆਪਾਂ ਲੇਵੇ ਹਿਸਾਬ ਨਾਲ ਨਹੀਂ ਕਹਿਣਾ, ਜਿਹੜਾ ਬਾਲਟੀ ਚੋਂਦੇ ਉਹ ਦੱਸਦੇ ਆ।
ਠੀਕ ਹੈ ਗੱਲ, ਠੀਕ ਹੈ, ਠੀਕ ਹੈ ਗੱਲ। ਬਾਈ ਕਹਿੰਦਾ ਬਾਲਟੀ ਵਾਲਾ ਦੱਸਣਾ, ਲੇਵੇ ਦੇ ਡਿਜ਼ਾਈਨ ਦੇ ਹਿਸਾਬ ਨਾਲ ਨਹੀਂ ਕਹਿਣਾ ਵੀ 19 20 ਦੇ ਦੂਗੀ।
ਹਾਂ,
ਕਮਾਲ ਆ ਚੋਬਰਾ ਇੱਥੋਂ।
ਜਿਹੜਾ ਦੁੱਧ ਜਿੰਨਾ ਹੋਊਗਾ ਓਨਾ ਹੀ ਦੱਸਾਂਗੇ ਬਾਈ। ਐ ਵੀ ਜਿਹੜਾ ਇੱਕ ਵਾਰੀ ਲੈ ਜੇ ਵਾਰ-ਵਾਰ ਆਵੇ, ਵੱਲ ਕਹੇ ਵੀ ਮੈਂ ਲੈਣੀ ਦਾ ਉੱਥੋਂ ਲੈਣੀ ਆ ਟਿੰਕੂ ਡੈਰੀ ਫਾਰਮ।
14 ਹਾਜ਼ਰ ਅੱਜ।
14 ਹਾਜ਼ਰ ਹੈ ਜੀ। ਦੁੱਧ ਹੋਰ ਵੀ ਕੱਢੂਗੀ, ਸਾਡੇ ਕੋਲ ਮਾਲ ਜ਼ਿਆਦਾ ਥੋੜਾ ਜਿਹਾ, ਉਨੀ ਕੇਅਰ ਨਹੀਂ ਹੁੰਦੀ।
ਪਰ ਇੱਕ ਗੱਲ ਹੈ ਵੀ ਲੇਵੇ ਦੀਆਂ ਸਾਰੀਆਂ ਮਈਆਂ ਬਹੁਤ ਕਮਾਲ ਦੀਆਂ ਨੇ ਯਾਰ।
ਨਾੜਾਂ ਨੂੜਾਂ ਦੇ ਕਿਵੇਂ ਨੇ ਮਈਆਂ ਦੇ, ਜਿਵੇਂ ਲੋਕ ਬਾਜ਼ਾਰ ਲਾਉਂਦੇ ਵੀਰੇ, ਡੰਗ ਤੇ ਮਈਆਂ ਨੇ ਇਹ।
ਹਾਂ, ਆ ਸ਼ਾਨਦਾਰ ਮਈਆਂ ਨੇ ਬਾਈ ਕੋਲ, ਬਿਲਕੁਲ ਟੌਪ ਕੁਆਲਿਟੀ ਦਾ। ਆਇਆ ਸਮਝ ਲਓ ਯਾਰ ਪੱਤੋਲੇ ਪਹਾੜ ਲੁਕੇ ਵਾਲਾ ਕੰਮ ਹੀ ਹੋ ਗਿਆ ਸੀ, ਅਸੀਂ ਕਈ ਜ਼ਿਲ੍ਹੇ ਟੱਪੇ ਫਿਰਦੇ ਤੇ ਬਾਈ ਸਾਡੇ ਜ਼ਿਲ੍ਹੇ 'ਚ ਹੀ ਕਮਾਲ ਦੇ ਪਸ਼ੂ ਲਈ ਬੈਠਾ।
ਬਸ ਮੈਂ ਤਾਂ ਵੀਡੀਓ ਬਸ ਪਹਿਲੀ ਵਾਰੀ ਬਣਵਾਈ ਆ, ਮੈਂ ਤਾਂ ਬਣਵਾਈ ਨਹੀਂ ਕਦੇ, ਐਂ ਜਿੱਥੇ ਡੰਗਰ ਗਾਰੰਟੀ ਦੇ ਭੇਜਦੇ ਆ ਵੀਰ।
ਠੀਕ ਹੈ ਜੀ।
ਹਾਂਜੀ।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਜਮੀ ਲੈਣ ਦੇਣ 1,70,000 ਰੁਪਈਆ ਜੀ।
1,70,000।
ਹਾਂ ਜੀ, ਦੁੱਧ ਕੋਈ ਜਿੰਨਾ ਮਰਜ਼ੀ ਚੋਲੇ, ਇੰਨਾ ਇਸ ਟਾਈਮ 14 ਕਿਲੋ ਹਾਜ਼ਰ ਹੈ ਜੀ।
ਦੁੱਧ ਇਹ ਸੱਜਣੋਂ ਚੰਗਾ ਪਾਊ।
ਪਿਛਲੇ ਸੂਏ ਤੋਂ ਉਹਨੇ ਆਪ ਛੱਡੀ ਹੈ 10 ਕਿਲੋ, 9 ਕਿਲੋ ਤੇ ਡਰਾਈ ਕਰੀ ਸੀ।
ਠੀਕ ਹੈ ਜੀ।
ਹਾਂ ਜੀ।
ਇਹਦਾ ਸੂਆ ਕਿਹੜਾ?
ਇਹ ਦੂਜਾ ਜੀ।
ਦੂਜਾ ਸੂਆ।
ਹਾਂ ਜੀ, ਚੱਲ ਪੁੱਤ।
ਬਰੀਕ ਇਹ ਵੀ ਫੁੱਲਾ ਨਾ,
ਹਾਂ, ਬਰੀਕ ਹਰਿਆਣੇ ਦੀ ਆ, ਦੇਖ ਕੰਜ ਵਰਗਾ ਪਿੰਡਾ ਦੇਖ ਸਾਲੀ ਦਾ।
ਲੇਵਾ ਇਹਦਾ ਵੀ ਕਮਾਲ ਦਾ, ਕੱਦ ਕਾਠ ਇਹਦਾ ਵੀ ਬਹੁਤ ਸ਼ਾਨਦਾਰ ਹੈ।
ਹਾਂ ਜੀ, ਹਾਂ ਜੀ।
ਕਿੰਨੇ ਦਿਨ ਦਾ ਸੂਆ ਇਹਦਾ?
ਇਹਦਾ ਵੀ ਹੋਗਾ 15 ਤੋਂ 20 ਦਿਨ ਹੋ ਗਏ ਹੋਣਗੇ ਸੂਈ ਨੂੰ।
ਕਿੰਨਾ ਕੁ ਹਾਜ਼ਰ ਹੈ ਹੁਣ?
ਇਹ ਥੱਲੇ ਕੰਡੇ ਵਾਲਾ ਦੁੱਧ ਹੈਗਾ 14 ਕਿਲੋ।
ਵੱਡੀ ਬਹੁਤ ਆ ਨਾ, ਦੁੱਧ ਸਾਰੀਆਂ ਥੱਲੇ ਕੰਡੇ ਦਾ ਹੀ ਆ।
ਵੱਡੀ ਬਹੁਤ ਹੈ। ਕੰਡੇ ਦਾ ਹੀ ਆ, ਕੰਡੇ ਲਾਉਣੇ ਉਹਦੇ ਕੰਡਾ ਪਿਆ ਦੀ ਕੱਲੀ ਕੱਲੀ ਮੈਂ ਦੁੱਧ ਕੰਡੇ ਲਾਉਣੇ ਸ਼ਾਮ ਨੂੰ, ਸਾਡਾ ਦੁੱਧ ਦਾ ਕੰਮ ਹੈ।
ਆ ਦੁੱਧ ਸੱਜਣੋਂ ਬਾਈ ਹੋਰਾਂ ਕੋਲੇ ਕੰਡੇ ਵਾਲਾ, ਲੀਟਰ ਵਾਲਾ ਸੀਨ ਨਹੀਂ ਹੁੰਦਾ। ਸੂਆ ਦੂਜਾ ਤੇ ਵੱਡੀ ਬਹੁਤ ਆ ਮੱਝ ਜੇ ਗੱਲ ਕਰ ਲਈਏ। ਤੇ ਕਿੰਨਾ ਕੁ ਹਾਜ਼ਰ ਦੱਸਿਆ ਅੱਜ?
ਅੱਜ ਇਹ ਥੱਲੇ 13 ਤੋਂ 14 ਕਿਲੋ ਦੁੱਧ ਤਿਆਰ ਆ, ਜਿਹੜਾ ਅਸਲੀ ਠੰਡਾ ਦੁੱਧ ਹੈ, ਝੱਗਾਂ ਵਾਲਾ ਨਹੀਂ, ਕੰਡੇ ਵਾਲਾ।
ਕਿੰਨੇ ਦਿਨ ਦੀ ਸੂਈ ਆ?
15 ਦਿਨਾਂ ਦਾ ਸੂਆ ਜੀ ਝੋਟੀ ਦਾ।
ਪੈਸੇ ਕਿੰਨੇ ਲਵਾਂਗੇ ਇਹਦੇ?
ਜਮੀ ਜਾਇਜ਼ 1,45,000 ਦੀ ਝੋਟੀ ਦੇ ਦਿਆਂਗੇ।
1.45 ਦੀ।
ਹਾਂ ਜੀ।
ਵਜ਼ਨ ਵੁਜ਼ਨ ਵਾਲੀ ਹੈਗੀ ਆਸ ਹੈ ਜੀ।
ਮੈਂ ਕਹਿੰਦਾ ਹੋਰ ਉਹ ਤਾਂ ਹੁਣ ਮਾਲ ਜ਼ਿਆਦਾ ਵਧਾਉਣ ਦਾ ਜਿੰਨਾ ਮਰਜ਼ੀ ਕਰ ਲਿਓ।
ਇਹਦਾ ਸੂਆ ਕਿਹੜਾ?
ਦੂਜੇ ਸੂਆ ਗੰਗਾ ਨਗਰ ਤੋਂ ਆਈ ਹੈ।
ਆ ਮੈਂ ਦੇਖ ਲਈ ਸੀ, ਚਿਹਰਾ ਜਿਹਾ ਵੀ ਆਪਦੇ ਸਟੇਟ ਦੀ ਲੱਗਦੀ ਹੈ ਇਹਦੀ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ।
ਕਿੰਨੇ ਦਿਨ ਦੀ ਸੂਈ ਹੈ?
ਇਹ ਬਸ 4-5 ਦਿਨਾਂ ਦਾ ਸੂਆ, ਤਾਜ਼ੀਆਂ ਨੇ ਬਿਲਕੁਲ।
ਗੰਗਾ ਨਗਰ ਵਾਲੀ ਫਿਰ ਕਿੰਨਾ ਦੁੱਧ ਕੱਢਦੀ ਆ ਹੁਣ 4 ਦਿਨ ਦੀ?
ਹਾਂ ਜੀ। ਇਹ ਥੱਲੇ ਇਸ ਟਾਈਮ ਹੁਣ 13 ਤੋਂ 14, ਉਹ ਦੁੱਧ ਕੱਢੂਗੀ 16 17 ਦੀ, ਇਹ ਤਾਂ 18 ਦੀ ਗਾਰੰਟੀ ਤੇ ਆਈ ਹੋਈ ਹੈ, ਪਰ ਆਪਾਂ ਅਗਲੇ ਨੂੰ 15 ਕਹਿ ਕੇ ਦੇਵਾਂਗੇ, 15 ਕੱਢ।
ਉਹ ਏਰੀਆ ਦੁੱਧ ਬਹੁਤ ਕੱਢਦਾ ਗੰਗਾ ਨਗਰ ਵਾਲਾ ਬਾਈ, ਥੋੜਾ ਰੁੱਖਾ ਇਲਾਕਾ ਨਾ, ਚੋਣ ਚ ਪਾਉਂਦੀ ਕਿਵੇਂ?
ਦੁੱਧ ਬਹੁਤ ਕੱਢਦਾ, ਸਹੀ ਗੱਲ ਹੈ ਜੀ। ਹਾਂ ਜੀ, ਹਾਂ। ਇੱਥੇ ਆ ਕੇ ਪਾਣੀ ਦੇ ਫਰਕ ਨਾਲ ਦੁੱਧ ਕੱਢਦੀਆਂ ਨੇ। ਕੱਲ ਝੋਟੀ ਵੇਚੀ ਹੈ ਸਾਡੇ ਕੋਲ 12 ਦੀ, ਉੱਤੇ ਉਹਦੇ ਕੋਲ ਸੇਵਾ ਵੱਧਾ, 2 ਦਿਨਾਂ ਜਾ ਕੇ 14 15 ਕਰ ਰਹੀ ਹੈ।
ਠੀਕ ਹੈ ਜੀ। ਇਹਦੇ ਪੈਸੇ ਕਿੰਨੇ ਲਵਾਂਗੇ?
ਵੀਰੇ ਇਹਦਾ ਜਮੀ ਲੈਣ ਦੇਣ 1,65,000 ਰੁਪਏ।
1.65 ਦੀ ਦੇ ਦਾਂਗੇ।
ਹਾਂ ਜੀ,
ਲੈ ਇੱਕ ਸੱਜਣੋ ਆਹ ਤੋਹਫਾ ਰਹਿ ਗਿਆ ਸੀ ਲਾਸਟ ਤੇ ਨਾ, ਜਿਹੜਾ ਐ ਸਮਝ ਲਓ ਵੀ ਲੱਭ ਕੇ ਜੇ ਲਿਆਉਣਾ ਪਿਆ ਉਧਰੋਂ ਹਨਾ। ਇਹਦਾ ਸੂਆ ਕਿਹੜਾ ਬਾਈ?
ਹਾਂ ਜੀ, ਹਾਂ। ਇਹਦਾ ਸੂਆ ਦੂਜਾ ਬਾਈ, ਲੱਗਦੀ ਪਹਿਲਣਾ। ਪਹਿਲਣਾ ਦੁੱਧ ਤਾਂ ਮੇਰੇ ਕੋਲ 17 ਕਿਲੋ ਕੱਢਿਆ ਨੇ, ਹੁਣ ਦੂਜੇ ਸੂਏ ਸੂਗੀ।
ਪਹਿਲਣ ਨੇ।
ਹਾਂ, ਹੁਣ ਇਹਦਾ ਰਹਿੰਦਾ ਝੋਟੀ ਦਾ ਹਫਤਾ ਰਹਿੰਦਾ।
ਕਿੰਨੇ ਕੁ ਦਿਨ ਕੱਢਦੀ ਆ? ਹਫਤਾ 10 ਦਿਨ ਕੱਢ ਦੂ ਹਨਾ।
ਹਾਂ ਜੀ, ਹਰਿਆਣੇ ਦੀ ਕੱਟੀ ਹੈ, ਪਹਿਲਣ 17 ਕਿਲੋ ਦੁੱਧ ਕੱਢ ਗਈ, ਹੁਣ ਕਾ ਆਪਣੇ ਘਰੇ ਸੂਰੀ ਦੂਜੇ ਸੂਏ।
ਠੀਕ ਹੈ ਜੀ, ਠੀਕ ਹੈ ਗੱਲ।
ਹਾਂ ਜੀ, ਹਾਂ।
ਆ ਸਿੰਗ ਆ ਗਿਆ ਬਿਲਕੁਲ ਬੰਦ ਤੇ ਪੂੰਝੜ ਤੋਂ ਐ ਲਾ ਲਓ ਵੀ ਜੈਡ ਬਲੈਕ ਜੇ ਆ ਗਈ ਤੇ ਝੋਟੀ ਬਹੁਤ ਕਮਾਲ ਦੀ ਆ। ਰੰਗ ਥੋੜਾ ਜਿਹਾ ਫਿੱਕਾ ਇਹਦਾ ਅੰਦਰ ਰਹਿਣ ਕਰਕੇ ਹੋ ਗਿਆ।
ਉਹ ਹਾਂ ਜੀ, ਹਾਂ, ਕਮਾ ਦੇ ਪਰਾਂ ਨੂੰ ਫਿਰ ਪੁੱਤ।
ਘੁਮਾ ਦੇ ਬਈ ਕਿਰਾਂ। ਆ ਲੱਗੂਗੀ ਐ ਤੁਹਾਨੂੰ ਜਿਵੇਂ ਪਹਿਲਣ ਹੁੰਦੀ ਆ ਕੱਟੀ, ਵਜਨ ਵੁਜਨ ਵੀ ਫੁੱਲ ਆ ਤੇ ਜਿਹੜਾ ਪਹਿਲਣ ਦਾ ਰਿਕਾਰਡ ਆ, ਪਹਿਲਣ ਦਾ ਰਿਕਾਰਡ ਬਾਈ ਕਹਿੰਦਾ ਬੜਾ ਸ਼ਾਨਦਾਰ ਹੈ,
ਬਾਈ ਲੇਵਾ ਤਾਂ ਐ ਬਣਾ ਦੂਗੀ ਵੀ ਤੂੰ ਕਹੇਂਗਾ ਏਖੜ ਲਾਈ ਹੋਇਆ ਝੋਟੀ।
ਗਾਂ ਵਾਲਾ ਕੰਮ ਹੀ ਕਰਦੀ ਆ।
ਹਾਂ, ਗਾਵਾਂ ਵਾਲਾ ਕੰਮ ਕਰਦੀ ਹੈ।
ਠੀਕ ਹੈ ਗੱਲ। ਇੱਕ ਹੋਰ ਖਾਸੀਅਤ ਆ ਬਾਈ ਦੇ ਪਸ਼ੂਆਂ ਦੀ ਵੀ ਓਵਰ ਮੋਟੇ ਜਿਹੇ ਨਹੀਂ ਹੈਗੇ ਜਿੱਦਾਂ ਚਾਰ ਚੂਰ ਨਾ ਹੋ ਜਾਂਦੇ ਆ, ਇਹ ਦਾਣੇ ਨਾਲ ਹੀ ਪਲੇ ਹੋਏ ਨਗ ਨੇ ਸਾਰੇ।
ਹਾਂ ਨਾ, ਹਾਂ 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 ਨਾ, ਦਾਣੇ ਵਾਲੇ ਨਾਲੇ ਚਾਰ ਤਾਂ ਅਸੀਂ ਪਾਉਂਦੇ ਨਹੀਂ, ਤੂੜੀ ਦਾਣੇ ਚੱਲਦਾ ਸਾਡਾ ਵੀਰ।
ਲੈ ਆ ਬਾਈ ਇਧਰੋਂ। ਸਿੰਗ ਬਿਲਕੁਲ ਬੰਦ, ਇੱਕ ਹਫਤਾ ਬਾਈ ਕਹਿੰਦਾ ਪੈਂਡਿੰਗ ਆ ਇਹਦਾ। ਤੇ ਇਹਦੇ ਪੈਸੇ ਕਿੰਨੇ ਲਵਾਂਗੇ ਅੱਜ?
ਬਾਈ ਇਹਦਾ ਜਮੀ ਲੈਣ ਦੇਣ 2.5 ਲੱਖ ਰੁਪਈਆ, ਝੋਟੀ 20 ਲੀਟਰ ਦੁੱਧ ਕੱਢੂਗੀ, ਚਵਾ ਕੇ ਵੀ ਦੇ ਦਾਂਗੇ ਆਪਾਂ।
2,50,000।
ਹਾਂ ਜੀ, ਬਾਕੀ ਮਾਨ ਤਾਨ ਹੋ ਜਾਊਗਾ।
ਲੈ ਜੇ ਸੱਜਣੋ ਇਹ ਖੜ ਗਈ ਤਾਂ ਇਹਦੀ ਲੈਬ ਚ ਬਾਈ ਕਰਾ ਦਾਂਗੇ, ਬਾਈ ਦੇ ਫਾਰਮ ਤੋਂ ਚਾਨਣ ਜਾ ਕਰਾ ਦਾਂਗੇ ਸੱਜਣਾਂ ਨੂੰ ਵੀ ਵਾਕਈ ਯਾਰ ਦੁੱਧ ਦੇ ਦਾਂਦੀਆਂ ਨੇ।
ਹਾਂ, ਚਵਾਈ ਚਵਾਈ ਲਵਾਈ ਕੋਲ।
ਕਿਉਂਕਿ ਇੱਕ ਖਬਰ ਪਿਛਲੇ ਦਿਨ ਵੀ ਆ ਰਹੀ ਸੀ, ਸ਼ੇਰੋਂ ਤੋਂ ਇੱਕ ਸੱਜਣ ਮੱਝ ਲੈ ਗਿਆ ਹਰਿਆਣੇ ਵਾਲਾ, ਉਧਰ ਲਿਜਾ ਕੇ ਉਹਨੇ 16 ਲੱਖ ਦੀ ਵੇਚਤੀ ਪਹਿਲਣ।
ਹਾਂ, ਵਿੱਚ ਹੀ ਹੈ।
ਸ਼ੇਰੋਂ ਵਾਲੇ ਆਪਣੇ ਮਿੱਤਰ ਦਾ ਉਹਨੇ ਨਾਂ ਨਹੀਂ ਲਿਆ, ਉਹਨੇ ਤਾਂ ਕਰਕੇ ਵੀਡੀਓ ਬਣਵਾਈ ਆ ਇੱਕ ਚੈਨਲ ਤੇ। ਉਹੀ ਗੱਲ ਆ ਵੀ ਜਿਵੇਂ ਭਰਾ ਕਹਿੰਦੇ ਨੇ ਪੰਜਾਬ 'ਚ ਨਸਲ ਨਹੀਂ, ਨਸਲ ਨਸਲ ਸੱਜਣੋ ਬਹੁਤ ਕਮਾਲ ਦੀ ਆ, ਆਪਣੇ ਪੰਜਾਬ 'ਚ ਵੀ ਸਾਂਭਣ ਵਾਲੇ ਸੱਜਣ ਚਾਹੀਦੇ ਨੇ ਬਸ।
ਮੇਰੇ ਹਿਸਾਬ ਨਾਲ ਤਾਂ ਆਪਣੇ ਚ ਪੰਜਾਬ ਚ ਵਧੀਆ ਹੁਣ ਹਰਿਆਣੇ ਨਾਲੋਂ।
ਠੀਕ ਹੈ ਗੱਲ, ਤੇ ਕੰਮ ਵੱਧ ਹੋ ਰਿਹਾ ਬਰੀਡ ਤੇ ਨਾ।
ਹਾਂ, ਕੰਮ ਵੱਧ ਬਰੀਡ ਤੇ ਮਈਆਂ ਦੇ ਲੈ, ਹੁਣ ਆਹ ਡੰਗ ਦੇ ਮਈਆਂ ਦੱਸਦੀਆਂ ਨੇ ਵੀ ਹੈਗੀਆਂ ਨੇ।
ਆ ਘੁਮਾ ਗਰੀ ਆ, ਇਹਦੇ ਮਾਰੀ ਕੈਮਰਾ ਆ, ਇਹਦੇ ਲਿਆ ਆ, ਇਹਦੇ ਮਾਰ ਦੇ ਆ ਤਾਂ ਦੋਨੇ ਐ ਲੱਗਦੀਆਂ ਜਿੱਦਾਂ ਤੈਨੂੰ ਮੈਂ ਦੱਸ ਨਹੀਂ ਹੁੰਦਾ ਪਾਕਿਸਤਾਨ ਵਾਲੀਆਂ ਦਾ ਸਟਰਕਚਰ ਹੁੰਦਾ।
ਆਹ ਦੇ ਕਿਉਂ ਬਣ ਜੀ, ਗੁਰਦੀਪ ਦੇਖ ਕੇ ਹੈਰਾਨ ਹੋ ਗਿਆ ਮਈਆਂ ਦੇ ਚੱਡੇ। ਮੈਂ ਅਗਲਾ ਕਹਿੰਦਾ ਤੂੰ ਕਹਿੰਦਾ ਟਿੰਕੂ ਐ ਸੇਵਾ ਨਹੀਂ ਹੁੰਦੀ, ਸੇਵਾ ਸਾਡੀ ਚਵਾਈ ਦਾ ਟਾਈਮ ਨਹੀਂ ਹੁੰਦਾ।
ਹਾਂ, ਇੱਥੋਂ ਦਿਖਾ ਦੇ।
ਆਹੋ, ਜੜਕ ਜੜਕ ਮਰੀ ਜਾਂਦੇ ਯਾਰ ਚੋ ਚੋ।
ਤੇ ਬਹੁਤ ਕਮਾਲ ਦਾ ਲੇਵਾ ਲੱਗਿਆ।
ਨਹੀਂ, ਉਦੋਂ ਸਾਡਾ ਟਾਈਮ ਕਿਉਂਕਿ ਵੇਲਾ ਕੋਲੋਂ।
ਨੰਬਰ ਬੋਲ ਦੇ ਬਾਈ, ਨੰਬਰ ਬੋਲ ਦਿਓ ਆਪਣਾ।
ਹਾਂਜੀ, ਨੰਬਰ 75299 38121,
75299 38121, ਸ਼ਹਿਰ ਸੰਗਰੂਰ। ਤੇ ਰੋਡ ਕਿਹੜਾ ਬਾਈ ਇਹ?
ਸੋਹੀਆਂ ਰੋਡ, ਰਾਜਗੜ੍ਹ ਕਲੋਨੀ।
ਰਾਜਗੜ੍ਹ ਕਲੋਨੀ 'ਚ ਬਾਈ ਹੋਰਾਂ ਦਾ ਕੰਮ ਮੇਨ ਦੁੱਧ ਤੇ ਆ, ਨਾਲ ਨਾਲ ਵਪਾਰ ਤੇ ਆ। ਵਪਾਰ ਤੇ ਕੰਮ ਐ ਆ ਵੀ ਸਿਰਾ ਸੱਤ ਮਈਆਂ ਦੀ ਕਰਦੇ ਆ ਬਾਈ ਹੋਰੀ
ਹਾਂ, ਦੁੱਧ ਵਾਲੀ ਮੈਂਹ ਮਿਲੂ ਸਾਡੇ ਕੋਲੋਂ 12 ਤੋਂ ਲੈ ਕੇ 17।
ਹਰ ਟਾਈਮ। ਬਾਈ ਹੋਰਾਂ ਕੋਲੇ ਐ ਮੰਨ ਲਓ ਵੀ 20 ਮਈਆਂ ਅਵੇਲੇਬਲ ਹੁੰਦੀਆਂ
ਹਾਂ, 20 ਮਈਆਂ ਬਿਲਕੁਲ ਦੁੱਧ ਤਿਆਰੀ ਵਾਲੀਆਂ ਮਿਲਦੀਆਂ ਸਾਡੇ ਕੋਲੋਂ।
ਆ। ਜਿਹੜੇ ਵੀ ਸੱਜਣ ਨੇ ਸੰਪਰਕ ਕਰਨਾ, ਸੰਪਰਕ ਬਾਈ ਨਾਲ ਕਰ ਲਿਓ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।